ਹਾਂਜੀ ਸਰ।
ਅੱਜ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਔਰ ਪੂਰੇ ਜਿਹੜੇ ਸੀਵਰੇਜ, ਵਾਟਰ ਸਪਲਾਈ ਔਰ ਜਿਹੜੇ ਵੀ ਡਿਪਾਰਟਮੈਂਟ ਨੇ, ਉਹਨਾਂ ਦੇ ਨਾਲ ਗਾਰਬੇਜ ਨੂੰ ਲੈ ਕੇ ਜਿਹੜੇ ਮੁਸ਼ਕਲਾਤ ਨੇ, ਮੀਟਿੰਗ ਕੀਤੀ ਹੈ। ਐਮਪੀ ਲੈਡ ਦੀ ਜਿਹੜੇ ਫੰਡ ਯੂਟਿਲਾਈਜੇਸ਼ਨ, ਉਹਦੇ ਬਾਰੇ ਵੀ ਇਹਨਾਂ ਨਾਲ ਚਰਚਾ ਕੀਤੀ ਹੈ, ਮੇਨ ਮੀਟਿੰਗ ਦਾ ਕਾਰਨ ਸੀ। ਔਰ ਸ਼ਹਿਰ ਦੇ ਵਿੱਚ ਜੋ ਹਾਲਾਤ ਨੇ, ਉਹਦੇ ਉੱਤੇ ਲੈ ਕੇ ਮੈਂ ਸਰਕਾਰ ਦੇ ਮਤਲਬ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਸ਼ਹਿਰ ਦੇ ਵਿੱਚ ਬਹੁਤ ਮੰਦਹਾਲੀ ਹੈ, ਖਾਸ ਕਰ ਗਾਰਬੇਜ ਨੂੰ ਲੈ ਕੇ, ਕਿਉਂਕਿ ਜਿਹੜੀ ਵਾਡਾ ਕੰਪਨੀ, ਉਹਦੇ ਨਾਲ ਇਹਨਾਂ ਦਾ ਝਗੜਾ ਚੱਲ ਰਿਹਾ ਕਾਰਪੋਰੇਸ਼ਨ ਦਾ। ਝਗੜੇ ਦੇ ਨਾਲ ਇਹ ਉਹਨਾਂ ਨੂੰ ਦੋਸ਼ੀ ਠਹਿਰਾਈ ਜਾ ਰਹੇ ਆ, ਉਹ ਇਹਨਾਂ ਨੂੰ ਦੋਸ਼ੀ ਠਹਿਰਾਈ ਜਾ ਰਹੇ, ਉਹਦਾ ਕੋਈ ਹੱਲ ਨਹੀਂ ਹੈਗਾ। ਸ਼ਹਿਰ ਜਿਹੜਾ ਆ ਉਹ ਮੁਸ਼ਕਲ ਦੇ ਨਾਲ ਘਿਰਿਆ ਪਿਆ ਹੈ। ਸੋ ਉਹਦੇ 'ਚ ਚੀਫ ਸੈਕਟਰੀ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਵੀ ਇਹ ਸਾਰੀ ਚੀਜ਼ ਤੇ ਰਿਵਿਊ ਕਰ ਰਹੇ ਆ ਔਰ ਇੱਕ ਕਮੇਟੀ ਬਣਾਈ ਹੈ ਜਿਹੜੀ ਹੁਣ ਡਿਸਾਈਡ ਕਰੂਗੀ ਕਿ ਉਹ ਜਿਹੜੀ ਵਾਡਾ ਕੰਪਨੀ ਉਹ ਕਿੰਨੇ ਪੈਸਿਆਂ ਦੇ ਉੱਤੇ ਜਿਹੜਾ ਕੂੜਾ ਹੈ ਉਹ ਲਿਫਟ ਕਰੇਗੀ ਔਰ ਅੱਗੇ ਉਹਦਾ ਪ੍ਰਬੰਧ ਜਿਹੜਾ ਕਰਨਾ ਹੈ, ਜਿਹੜਾ ਉਹਨੂੰ ਸਾਫ਼ ਕਰਨਾ ਹੈ ਡੰਪ ਨੂੰ, ਉਹਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕਿਵੇਂ ਕਰੂਗੀ ਵਾਡਾ ਕੰਪਨੀ, ਉੱਤੇ ਲੈ ਕੇ ਕਮੇਟੀ ਬਣੀ ਹੈ ਸਟੇਟ ਲੈਵਲ ਦੀ, ਜਿਹੜੀ ਇਹ ਡਿਸਾਈਡ ਕਰੂਗੀ ਵੀ ਕੀ ਰੇਟ ਹੋਏਗਾ ਸਾਰੇ ਸਿਸਟਮ ਦਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹਦੇ ਵਿੱਚ ਅੰਮ੍ਰਿਤਸਰ ਦਾ ਜਿਹੜਾ ਹਾਲਾਤ ਨੇ ਇਸ ਵੇਲੇ ਉਹ ਬਹੁਤ ਨਾਜ਼ੁਕ ਨੇ, ਖਾਸ ਕਰ ਜਿਹੜੇ ਛੇਹਰਟਾ ਏਰੀਆ ਹੋ ਜੇ, ਜਿੰਨੇ ਵੀ ਸਾਡੇ ਸ਼ਹਿਰ ਦੇ ਬਾਹਰੀ ਏਰੀਏ ਨਾਲ ਨਾਲ ਪੈਂਦੇ ਨੇ, ਸੁਲਤਾਨਵਿੰਡ ਹੋ ਗਿਆ, 88 ਫੁੱਟ ਰੋਡ ਹੋ ਗਿਆ, ਗੁਮਟਾਲਾ ਏਰੀਆ ਹੋ ਗਿਆ, ਮਾਲ ਹੋ ਗਏ, ਜਿੰਨੇ ਵੀ ਏਰੀਆ ਨਾਲ ਨਾਲ ਇਹਦੇ ਸਾਈਡਾਂ ਤੇ ਪੈਂਦੇ ਨੇ, ਸ਼ਰਮਾ ਕਲੋਨੀ ਪੈਂਦੀ ਹੈ, ਅੰਨਗੜ੍ਹ ਹੈ। ਸੋ ਸਾਰੇ ਏਰੀਆ ਦੇ ਵਿੱਚ ਇਸ ਵੇਲੇ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪੌਸ਼ ਏਰੀਆ ਦੇ ਵਿੱਚ ਵੀ ਜਿਹੜਾ ਜਿਹਨੂੰ ਅਸੀਂ ਸੋਚਦੇ ਕਿ ਸ਼ਾਇਦ ਇੱਥੇ ਸਭ ਕੁਝ ਠੀਕ ਹੋਊਗਾ, ਉੱਥੇ ਵੀ ਕੂੜਾ ਬਹੁਤ ਜ਼ਿਆਦਾ ਹੈ, ਉੱਥੇ ਵੀ ਪਾਣੀ ਮਿਕਸ ਹੋ ਕੇ ਆ ਰਿਹਾ ਸੀਵਰੇਜ ਦੇ ਵਿੱਚ। ਸੋ ਇਹ ਸਾਰੀਆਂ ਚੀਜ਼ਾਂ ਦੇ ਹੱਲ ਦੇ ਵਾਸਤੇ ਮੀਟਿੰਗ ਕੀਤੀ ਹੈ ਤਾਂ ਕਿ ਸਰਕਾਰ ਦੇ ਨੂੰ ਲਿਖਤੀ ਵੀ ਭੇਜਿਆ ਜਾ ਸਕੇ ਔਰ ਜਿਹੜਾ ਤੰਤਰ ਹੈ ਇਹਨੂੰ ਸਹੀ ਤਰੀਕੇ ਦੇ ਨਾਲ ਅਸੀਂ ਕੰਮ ਕਰਨ ਤੇ ਲਾ ਸਕੀਏ। ਔਰ ਜਿਹੜੀ ਪਲਾਂਟੇਸ਼ਨ ਡਰਾਈਵ ਹੈ ਉਹਦੇ ਬਾਰੇ ਵੀ ਚਰਚਾ ਕੀਤੀ ਹੈ ਔਰ G20 ਦਾ ਕਰੀਬ 3.5 ਕਰੋੜ ਰੁਪਏ ਦੇ ਜਿਹੜੇ ਪਲਾਂਟ ਹੈ ਉਹ ਇੰਪਰੂਵਮੈਂਟ ਟਰਸਟ ਦੇ ਹੇਠ ਜਿਹੜਾ ਠੇਕਾ ਹੋਇਆ ਸੀ, ਜਿਹਨੂੰ ਉਹਨਾਂ ਸਾਂਭ ਕੇ ਵੀ ਰੱਖਣਾ ਸੀ, ਉਹ ਪਲਾਂਟ ਨਹੀਂ ਕੋਈ ਦਿਸ ਰਿਹਾ। ਉਹਦੇ ਬਾਰੇ ਵੀ ਅਸੀਂ ਕਾਰਪੋਰੇਸ਼ਨ ਦੇ ਰਾਹੀਂ ਚਰਚਾ ਕਰਕੇ, ਕਿਉਂਕਿ ਸ਼ਹਿਰ ਕਾਰਪੋਰੇਸ਼ਨ ਦੇ ਹਦੂਦ ਦੇ ਅੰਦਰ ਆਉਂਦਾ ਹੈ, ਮੁਸ਼ਕਲਾਂ ਜਿਹੜੇ ਉਹ ਵੱਖਰੀ ਗੱਲ ਹੈ ਕਿ ਅਲੱਗ-ਅਲੱਗ ਅਦਾਰਿਆਂ ਦੇ ਕੋਲ ਨੇ। ਏਅਰਪੋਰਟ ਰੋਡ ਹੈ ਉਹ PNWD ਦੇ ਕੋਲ ਹੈ, ਉਹਦੇ ਤੇ ਵੀ ਚਰਚਾ ਜਿਹੜੀ ਸਾਡੀ ਹੋਈ ਹੈ। ਔਰ ਇਹ ਸਾਰੀਆਂ ਗੱਲਾਂ ਜਿੰਨੀਆਂ ਨੇ, ਇਹ ਸ਼ਹਿਰ ਨੂੰ ਸਹੀ ਦਿੱਖ ਦੇਣ ਵਾਸਤੇ ਮੈਂ ਇਹ ਮੀਟਿੰਗ ਜਿਹੜੀ ਆ ਉਹ ਕੀਤੀ ਹੈ ਔਰ ਸਰਕਾਰ ਦੇ ਤਾਂ ਕਿ ਉਹਨਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਕਿ ਅੰਮ੍ਰਿਤਸਰ ਜਿਹੜਾ ਇਤਿਹਾਸਿਕ ਸ਼ਹਿਰ ਹੈ ਉਹਦੀ ਦਿੱਖ ਇਸ ਵੇਲੇ ਕਿਸ ਪੋਜੀਸ਼ਨ ਦੀ। ਫੁੱਟਪਾਥਾਂ ਦੇ ਉੱਤੇ ਜਿਹੜੇ ਪੇੜ ਪੌਦੇ ਲੱਗੇ ਨੇ, ਉਹ ਵੀ ਮੈਂ ਕਿਹਾ ਕਿ ਔਰਨਾਮੈਂਟਲ ਟਰੀਜ਼ ਲਗਾਓ, ਜਿੱਥੇ ਜਿਹੜੀ ਮੌਸਮ ਦੇ ਹਿਸਾਬ ਦੇ ਨਾਲ ਜਿਹੜੇ ਉਹਨਾਂ ਦੇ ਉੱਤੇ ਫੁੱਲ ਜਿਹੜੇ ਆ ਸਕਣ, ਜਿਵੇਂ ਨਾਵਲਟੀ ਚੌਂਕ ਹੈ, ਮਾਲ ਰੋਡ ਚੌਂਕ, ਮਾਲ ਰੋਡ ਹੈ, ਇਹਦੇ ਉੱਤੇ ਜਿਹੜੇ ਦਰਖਤ ਜਿਹੜੇ ਉਹ ਲਾਏ ਜਾ ਸਕਣ। ਜਿਹੜੀ ਬਾਬਾ ਕਸ਼ਮੀਰਾ ਸਿੰਘ ਜੀ ਜਿਨ੍ਹਾਂ ਦੀ ਸੇਵਾ ਦੇ ਨਾਲ ਔਰ ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਐਮਪੀ ਲੈਡ ਹੁੰਦੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਬੱਲੇ ਵਾਲੀ ਨਹਿਰ ਦੇ ਉੱਤੇ ਪ੍ਰੋਜੈਕਟ ਚੱਲ ਰਿਹਾ, ਉਹਦੇ ਤੇ ਵੀ ਚਰਚਾ ਕੀਤੀ ਔਰ ਉਹਨੂੰ ਹੋਰ ਵਧਾਉਣ ਵਾਸਤੇ ਵੀ ਕਿਹਾ ਗਿਆ ਔਰ ਇੱਕ ਪ੍ਰੋਜੈਕਟ ਬਣਾਉਣ ਲਈ ਕਿਹਾ ਗਿਆ ਜਿਹੜਾ ਤਾਰਾਂ ਵਾਲੇ ਪੁਲ ਤੋਂ ਬੱਲੇ ਤੱਕ ਜਿਹੜਾ ਦੋਵਾਂ ਸਾਈਡਾਂ ਦੇ ਨਹਿਰ ਦੇ ਉੱਤੇ ਰੋਡ ਜਾਵੇ ਔਰ ਉਹਦੇ ਜਿਹੜੇ ਰੇਲ ਲਾਈਨ ਉਹਦੇ ਅੰਡਰਪਾਸ ਜਿਹੜੇ ਆ ਉਹ ਬਣ ਕੇ ਜਾਣ। ਸੋ ਉਹਦੇ ਵਾਸਤੇ ਪ੍ਰੋਜੈਕਟ ਬਣਾਉਣ ਲਈ ਵੀ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਵੀ ਕੀਤੇ ਜਾਣ। ਔਰ ਜਿਹੜਾ ਵਰਲਡ ਬੈਂਕ ਤੋਂ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਲੱਗ ਰਿਹਾ, ਜਿਹੜਾ ਨਹਿਰ ਦਾ ਪਾਣੀ ਸਾਫ਼ ਕਰਕੇ ਸ਼ਹਿਰ ਨੂੰ ਦੇਣਾ ਹੈ ਜਾਂ ਟੈਂਕੀਆਂ ਬਣ ਰਹੀਆਂ ਨੇ, ਉਹਦੇ ਬਾਰੇ ਵੀ ਰਿਵਿਊ ਮੀਟਿੰਗ ਦੇ ਵਿੱਚ ਇਹਦੇ 'ਚ ਚਰਚਾ ਹੋਈ ਹੈ, ਤਾਂ ਕਿ ਜਿਹੜਾ ਪਾਈਪਾਂ ਨੇ, ਪਾਈਪਾਂ ਬਹੁਤ ਪੁਰਾਣੀਆਂ ਨੇ ਸਾਰੇ ਸ਼ਹਿਰ ਦੀਆਂ, ਤੇ ਉਹਦੇ ਅੰਡਰ ਪਾਈਪਾਂ ਜਿਹੜੀਆਂ ਸਾਰੀਆਂ ਜਦੋਂ ਟੈਂਕੀਆਂ ਬਣ ਜਾਣਗੀਆਂ ਉਸ ਤੋਂ ਬਾਅਦ ਪਾਈਪਾਂ ਪੈਣੀਆਂ ਨੇ, ਸਾਫ਼ ਪਾਣੀ ਦੇ ਉਹਨਾਂ ਪਾਈਪਾਂ ਲਈ ਜਿੱਥੇ ਦਿੱਕਤ ਆ ਰਹੀ ਹੈ ਉਹ ਨਵੀਆਂ ਪਾਈਪਾਂ ਪੈਣੀਆਂ ਨੇ, ਉਹਦੇ ਵਾਸਤੇ ਵੀ ਅਸੀਂ ਰਿਵਿਊ ਸਾਰਾ ਕੀਤਾ ਹੈ। ਸੋ ਇਹ ਮੀਟਿੰਗ ਜਿਹੜੀ ਸੀ ਇਹਦਾ ਮੁੱਖ ਕਾਰਨ ਇਹ ਸੀ ਕਿ ਸ਼ਹਿਰ ਦੇ ਵਿੱਚ ਜਿਹੜੀ ਗੰਦਗੀ ਫੈਲੀ ਹੈ ਤੇ ਉਹ ਸ਼ਹਿਰ ਦੇ ਮਾੜੇ ਹਾਲਾਤ ਨੇ, ਉਹਦੇ ਵਾਸਤੇ ਤੰਤਰ ਨੂੰ ਸਹੀ ਕਰਨ ਵਾਸਤੇ ਇਹ ਅੱਜ ਜਿਹੜੇ ਡਿਪਾਰਟਮੈਂਟ ਸੀ ਅਲੱਗ-ਅਲੱਗ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ।
Thank you.